ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ ਤੇ ਹਾਜ਼ਰ ਹਾਂ ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਆਪਾਂ Bhai Amritpal Mehron ਤੇ ਲੈ ਕੇ ਹਾਜ਼ਰ ਹੋਏ ਹਾਂ। ਕੀ ਕਿਹਾ Bhai Amritpal Singh Mehron ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ, ਆਓ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਦੇ ਵਿੱਚ। ਅੱਜ ਦਾ ਲਾਈਵ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਤੇ ਕੀ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਨੇ ਅੱਜ ਦੇ ਇਸ ਲਾਈਵ ਦੇ ਵਿੱਚ, ਕਿਸ ਬਾਰੇ ਬੋਲੇ ਭਾਈ ਅੰਮ੍ਰਿਤਪਾਲ ਸਿੰਘ, ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਓ ਤੇ ਨਾਲ ਕਮੈਂਟ ਬਾਕਸ ਵਿੱਚ ਸਾਨੂੰ ਦੱਸ ਕੇ ਜ਼ਰੂਰ ਜਾਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਬਾਕੀ ਆਓ ਝਲਕ ਮਾਰਦੇ ਹਾਂ ਅੱਜ ਦੇ ਇਸ ਲਾਈਵ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕਾਫੀ ਸਮੇਂ ਬਾਅਦ ਵੀਡੀਓ ਪਾਉਣ ਲੱਗੇ ਆ। ਉਹਦਾ ਕਾਰਨ ਇਹ ਆ ਵੀ ਇੱਕ ਵੀਡੀਓ ਚੱਲ ਰਹੀ ਆ, ਉਹ ਵੀਡੀਓ ਦੇਖ ਲਓ, ਆਹ ਵਾਲੀ ਆ। ਇਸ ਵੀਡੀਓ ਦੇ ਵਿੱਚ ਮੇਰੇ ਜਿਹੜਾ ਗਲ ਦੇ ਵਿੱਚ ਇੱਕ ਮਾਲਾ ਪਾਈ ਜਾਂਦੀ ਆ ਤੇ ਮੈਨੂੰ ਹੱਥ ਦੇ ਵਿੱਚ ਇੱਕ ਨਿਸ਼ਾਨ, ਉਹ ਸਰੋਪਾ, ਜੋ ਤਹਿ ਲੱਗੀ ਹੋਈ ਆ, ਉਹ ਦਿੱਤਾ ਜਾਂਦਾ ਵਾ, ਨਾਲ 500 ਰੁਪਈਆ ਹੁੰਦਾ ਵਾ ਭੇਟਾ ਵਜੋਂ। ਇਹ ਤੁਸੀਂ ਪਹਿਲੀ ਗੱਲ ਤਾਂ ਇਹ ਇਸ ਵੀਡੀਓ ਦਾ ਜਵਾਬ ਇਹ ਆ ਵੀ ਇਹ ਕਿਉਂ ਹੋਇਆ। ਦੂਜੀ ਗੱਲ, ਵੀਡੀਓ ਪਾਉਣ ਵਾਲਿਆਂ ਦੀ ਮਨਸ਼ਾ ਦੱਸਦੀ ਹੁੰਦੀ ਆ ਵੀ ਸਾਡੇ ਆਪਸ ਦੇ ਵਿੱਚ ਇੰਨੀ ਕੁ ਈਰਖਾ ਵਾ ਸਿੰਘਾਂ ਦੀ ਵੀ ਜਦੋਂ ਕੋਈ ਕਿਸੇ ਤੋਂ ਕੋਈ ਗਲਤੀ ਹੁੰਦੀ, ਅਸੀਂ ਉਹਦੇ ਤੋਂ ਪੁੱਛਣਾ ਨਹੀਂ ਹੁੰਦਾ ਗਾ, ਕਿਸੇ ਰਾਹੀਂ ਪੁੱਛ ਲਈਏ ਜੇ ਸਾਡੀ ਬੋਲਬਾਣੀ ਨਹੀਂ ਤਾਂ ਵੀ ਭਾਈ ਸਾਹਿਬ ਇਹਦਾ ਤੁਹਾਡਾ ਜਵਾਬ ਕੀ ਆ। ਜੇ ਅਸੀਂ ਉਹ 'ਚ ਕਸੂਰਵਾਰ ਆ ਤਾਂ ਸਾਨੂੰ ਉਹਦੀ ਸਜ਼ਾ ਚਾਹੀਦੀ ਆ। ਠੀਕ ਆ। ਇਹ ਜਿਹੜੀ ਵੀਡੀਓ ਆ, ਇਹ ਸੰਗਤ ਨੂੰ ਦੱਸ ਦੇਣਾ ਚਾਹੁੰਦਾ, ਇਸ ਵੀਡੀਓ ਦੇ ਵਿੱਚ ਮੇਰੇ ਮਾਲਾ ਪਾ ਰਹੇ ਆ ਭਾਈ ਭਗਵੰਤ ਸਿੰਘ ਢੀਂਡਸੇ ਵਾਲੇ ਆ, ਕੀਰਤਨੀਏ ਆ, ਜਿਨ੍ਹਾਂ ਦੀ ਪਿਛਲੇ 10 ਦਿਨ ਪਹਿਲਾਂ ਡੈਥ ਹੋ ਗਈ ਆ ਤੇ ਉਹਨਾਂ ਦਾ ਭੋਗ ਵੀ ਪੈ ਗਿਆ, ਮੌਤ ਹੋ ਗਈ ਸੀ ਉਹਨਾਂ ਦੀ। ਤੇ ਨਾਲ ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲੇ ਖੜੇ ਆ ਤੇ ਇੱਕ ਬਜ਼ੁਰਗ ਹੋਰ ਨੇ ਤੇ ਨਾਲ ਉਹਨਾਂ ਦੇ ਖੜੇ ਆ ਹਰਜੀਤ ਸਿੰਘ ਰਸੂਲਪੁਰ ਵਾਲੇ ਵੱਜਦੇ ਆ, ਜਿਨ੍ਹਾਂ ਨੇ ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੀ ਓਪਨਿੰਗ ਵੇਲੇ ਲੰਗਰ ਲਾਇਆ ਸੀ, ਉੱਥੇ ਉਹਨਾਂ ਬਾਰੇ ਪਤਾ ਲੱਗਾ। ਹੁਣ ਗੱਲ ਰੱਖਦੇ ਆਂ ਵੀ ਇਹ ਕਦੋਂ ਦੀ ਵੀਡੀਓ ਆ। ਇਹ ਵੀਡੀਓ 11-12 ਨਵੰਬਰ ਦੀ ਆ 2023 ਦੀ, ਜਦੋਂ ਬਾਬਾ ਗੁਲਾਬ ਸਿੰਘ ਤੇ ਦੋਸ਼ ਲੱਗਦੇ ਆ ਕੋਈ, ਉਸ ਦੋਸ਼ਾਂ ਦਾ ਜਵਾਬ ਦੇਣ ਲਈ ਇੱਕ ਕਾਨਫਰੰਸ ਕੀਤੀ ਜਾਂਦੀ ਆ ਚੰਡੀਗੜ੍ਹ, ਜਿੱਥੇ ਮੈਂ ਵੀ ਜਾਂਦਾ ਵਾਂ। ਮੈਂ ਉਹ ਕਾਨਫਰੰਸ ਦੇ ਵਿੱਚ ਵਿਚਾਲੇ ਬੈਠਾ ਹੋਇਆ ਵਾਂ, ਗੱਲਬਾਤ ਰੱਖਦਾ ਵੀ ਮੈਂ ਉਹਦੇ ਤੇ ਮੇਰਾ ਸਪਸ਼ਟੀਕਰਨ ਕੀ ਆ, ਸੰਗਤ ਨੂੰ ਸਭ ਨੂੰ ਪਤਾ। ਤੇ ਜਦੋਂ ਉੱਥੇ ਇਕੱਠੇ ਹੋਏ ਆ ਤੇ ਉਦੋਂ ਕੋਈ ਪਤਾ ਨਹੀਂ ਸੀ, ਕਿਉਂਕਿ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਮੈਂ ਪਹਿਲੀ ਵਾਰੀ ਮਿਲਿਆ ਸੀ, ਵੀ ਮੈਨੂੰ ਨਹੀਂ ਪਤਾ ਸੀ ਉਹ ਬੰਦੇ ਕਿਵੇਂ ਆ, ਕਿੱਦਾਂ ਦੇ ਆ, ਕੀ ਦੋਸ਼ ਨੇ, ਗਾਂਹ ਜਾ ਕੇ ਕੀ ਬਣਨਗੇ, ਇਹ ਕਿਸੇ ਨੂੰ ਪਤਾ ਨਹੀਂ ਹੁੰਦਾ ਨਾਲ ਦਾ ਤੁਰਿਆ ਫਿਰਦਾ ਬੰਦਾ ਕਿੱਦਾਂ ਦਾ ਨਿਕਲੂਗਾ। ਉਸ ਤੋਂ ਬਾਅਦ ਬਾਬੇ ਗੁਲਾਬ ਸਿੰਘ ਤੇ ਦੋਸ਼ ਲੱਗਦੇ ਆ ਕਈ। ਉਸ ਤੋਂ ਬਾਅਦ ਬਾਬਾ ਹਰਜੀਤ ਸਿੰਘ ਆ ਜਿਹੜਾ ਵਿੱਚ ਉਹ ਤੁਹਾਨੂੰ ਪਤਾ ਵਾ ਵੀ ਉਹ ਜਿਨ੍ਹਾਂ ਨੇ ਅਯੁੱਧਿਆ 'ਚ ਲੰਗਰ ਲਾਇਆ ਸੀ, ਉਹਨਾਂ ਤੇ ਬਹੁਤ ਦੋਸ਼ ਲੱਗਦੇ, ਉਹਨਾਂ ਤੇ ਬਲਾਤਕਾਰ ਤੱਕ ਦਾ ਵੀ ਦੋਸ਼ ਲੱਗਾ। ਤੇ ਮੁੜ ਕੇ 22 ਫਰਵਰੀ ਨੂੰ ਉਹ ਅਯੁੱਧਿਆ ਦੀ ਓਪਨਿੰਗ ਵੇਲੇ ਉੱਥੇ ਲੰਗਰ ਲਾਉਂਦੇ ਆ। ਜਿਹੜੀ ਸਾਡੀ ਇਹ ਵੀਡੀਓ ਆ, ਇਹ ਹੈਗੀ ਆ 11 ਨਵੰਬਰ ਦੀ, 3, 3.5 ਮਹੀਨੇ ਪਹਿਲੋਂ ਦੀ, ਹੈਨਾ। ਹੁਣ ਜਿਨ੍ਹਾਂ ਨੇ ਵੀਡੀਓ ਜਾਣ ਕੇ ਬਣਾਈ, ਬਣੀ ਤਾਂ ਪਹਿਲੋਂ ਤੋਂ ਹੀ ਸੀਗੀ ਇਹ, ਪੇਜਾਂ ਪੂਜਾਂ ਵਾਲਿਆਂ ਤੇ ਪਈ ਸੀਗੀ, ਉਦੋਂ ਕੋਈ ਇਤਰਾਜ਼ ਨਹੀਂ ਸੀ ਇਸ ਵੀਡੀਓ ਦਾ। ਇਤਰਾਜ਼ ਹੁਣ ਹੋਇਆ ਕਿਉਂਕਿ ਬਾਬਾ ਹਰਜੀਤ ਸਿੰਘ ਨੇ ਉਦੋਂ ਬਾਅਦ ਬਹੁਤ ਕੁਝ ਕੀਤਾ। ਤੇ ਜਿਹੜੇ ਵੀਡੀਓ ਵਾਇਰਲ ਕਰਦੇ ਆ, ਜਿਨ੍ਹਾਂ ਪੇਜਾਂ ਤੇ ਪਈ ਆ, ਉਹਦਾ ਜਵਾਬ ਉਹਨਾਂ ਨੂੰ ਜਵਾਬ ਸੰਗਤ ਨੇ ਦੇਣਾ ਜਾਂ ਸਾਨੂੰ ਪ੍ਰੇਮ ਕਰਨ ਵਾਲਿਆਂ ਨੇ ਦੇਣਾ, ਉਹਨੂੰ ਦੱਸਣਾ ਵੀ ਇਹ ਤੁਹਾਡੇ ਮਨ ਦੇ ਵਿੱਚ ਜਿਹੜੀ ਈਰਖਾ ਨਾ ਵੀ ਮੇਰੇ ਪ੍ਰਤੀ, ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਪ੍ਰਤੀ ਜਿਹੜੀ ਈਰਖਾ, ਇਹ ਮੈਨੂੰ ਪਤਾ ਕਿਹੜੇ ਬੰਦੇ ਨੇ ਪਾਈ ਹੈ ਤੇ ਕਿਵੇਂ ਪਾਈ ਹੈ ਤੇ ਕਿਉਂ ਪਾਈ ਹੈ। ਤੇ ਉਹ ਸਮਾਂ ਆਉਣ ਤੇ ਸਾਰਾ ਕੁਝ ਵੀ ਹੈਗਾ ਇਕੱਠਾ ਹੋਇਆ ਪਿਆ, ਉਹ ਸਾਰਾ ਕੁਝ ਇੱਕੇ ਦਿਨ ਹੀ ਆਪਾਂ ਕਰ ਕੁਰ ਦੇਣਾ। ਤੇ ਉਹ ਵੀਡੀਓ ਪਾਉਣ ਵਾਲੇ ਪੇਜਾਂ ਵਾਲਿਆਂ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਕਿਹੋ, ਤੇ ਮੈਂ ਵੀ ਕਹਿੰਦਾ, ਜੇ ਪੰਥ ਦਾ ਇੰਨਾ ਹੀ ਫਿਕਰ ਆ ਨਾ, ਪੰਜਾਬ ਦਾ ਧਰਮ ਦਾ ਇੰਨਾ ਹੀ ਫਿਕਰ ਆ, ਤੇ ਫਿਰ ਜਿਹੜੀ 27 ਮਿੰਟ ਦੀ ਸਪੀਚ ਮੈਂ ਅੰਮ੍ਰਿਤਸਰ ਸਾਹਿਬ ਦਿੱਤੀ ਸੀ ਨਾ ਉੱਥੇ ਸਟੇਜ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਵਾਲੇ ਮੋਰਚੇ 'ਚ, ਤੇ ਜੇ ਹਿੰਮਤ ਆ ਤੇ ਉਹ ਪੋਸਟ ਕਰਕੇ ਵੇਖੋ, ਤੁਹਾਨੂੰ ਪਤਾ ਲੱਗੇ। ਇਹ ਗੱਲਾਂ ਕਹਿਣੀਆਂ ਬਹੁਤ ਸੌਖੀਆਂ, ਝੱਲਣੀਆਂ ਬਹੁਤ ਔਖੀਆਂ। ਉਸ ਵੀਡੀਓ ਨੇ ਕਈ ਖੂੰਜੇ ਹਿਲਾਤੇ ਸੀ। ਤੇ ਜੇ ਤੁਹਾਨੂੰ ਇੰਨਾ ਹੀ ਪੰਥ ਦਾ ਫਿਕਰ ਆ ਤੇ ਉਹ ਵੀਡੀਓ ਪੋਸਟ ਕਰਕੇ ਤਾਂ ਦੇਖੋ, ਤੁਹਾਨੂੰ ਪਤਾ ਲੱਗੇ ਵੀ ਬਣਦਾ ਕੀ ਆ। ਇਸ ਕਰਕੇ ਇਹ ਜਿਹੜੀਆਂ ਭੇਡਾਂ ਹੈਗੀਆਂ, ਇਹ ਇਦਾਂ ਹੀ ਕਰਨ ਜੋਗੀਆਂ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਤੇ ਆਪਾਂ ਨੇ ਪਰਵਾਹ ਨਹੀਂ ਕਰਨੀ ਸਿੰਘਾਂ ਨੇ ਇਹਨਾਂ ਦੀ। ਤੇ ਇਹ ਆਪਾਂ ਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ, ਪਰ ਸੰਗਤ ਇਸ ਗੱਲ ਦਾ ਜ਼ਰੂਰ ਜਵਾਬ ਦੇਵੇ ਉਹਨਾਂ ਨੂੰ ਵੀ ਜੇ ਤੁਸੀਂ ਆਪ ਨਹੀਂ ਨਾ ਕੁਝ ਕਰਨਾ ਤੇ ਦੂਜਿਆਂ ਨੂੰ ਵੀ ਨਾ ਰੋਕੋ। ਇਸ ਕਰਕੇ ਹੁਣ ਮੈਂ ਪਿੱਛੇ ਜੇ ਪਿਛਲੇ ਸਾਲਾਂ ਦੇ ਵਿੱਚ ਜਾਂ ਪਿੱਛੇ ਸਿਆਲਾਂ ਦੇ ਵਿੱਚ ਮੰਡੀ ਸਾਹਿਬ ਜਾਂਦਾ ਰਿਹਾ ਬਾਬਾ ਗੁਰਵਿੰਦਰ ਸਿੰਘ ਜੀ ਹੋਣਾਂ ਕੋਲੇ, ਉਹਨਾਂ ਨਾਲ ਮੇਰੀਆਂ ਫੋਟੋਆਂ ਵੀਡੀਓ ਕਈ ਆ, ਮੈਂ ਉਹਨਾਂ ਦੇ ਨਾਲ ਸਟੇਜ ਤੇ ਵੀ ਬੈਠਾ। ਹੁਣ ਪਿੱਛੇ ਜੇ ਉਹਨਾਂ ਦੀ ਇੱਕ ਫੋਟੋ ਵੀਡੀਓ ਚੱਲ ਰਹੀ, ਉਹ RSS ਦੇ ਕਿਸੇ ਪ੍ਰੋਗਰਾਮ ਨੂੰ ਜੁਆਇਨ ਕੀਤਾ ਉਹਨਾਂ ਨੇ। ਹੁਣ ਉਹਨਾਂ ਦੇ ਨਾਲ ਵੀ ਜੋੜ ਕੇ ਪਾ ਦਿਓ ਵੀ ਇਹ RSS ਦਾ ਬੰਦਾ ਹੈ ਨਾ। ਕੋਈ ਪਤਾ ਨਹੀਂ ਹੁੰਦਾ ਕਦੋਂ ਕਿਹੜੇ ਵੇਲੇ ਤੁਹਾਡੇ ਨਾਲ ਦਾ ਬੰਦਾ, ਕਿਹੜੇ ਵੇਲੇ ਤੁਹਾਡੇ ਨਾਲ ਬੈਠਾ ਬੰਦਾ ਜਾਂ ਬਾਅਦ ਚ ਜਾਂ ਪਹਿਲੋਂ ਉਹ ਬੰਦਾ ਬਲਾਤਕਾਰੀ ਹੋਵੇ, ਉਹ RSS ਦਾ ਹੋਵੇ, ਉਹ ਸ਼ਿਵ ਸੈਨਾ ਦਾ ਹੋਵੇ, ਉਹ ਕਿਸੇ ਵੀ ਕੈਟਾਗਰੀ ਦਾ ਬੰਦਾ ਨਿਕਲ ਸਕਦਾ ਤੇ ਜਾਂ ਹੋ ਸਕਦਾ। ਤੇ ਜੇ ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ, ਜਾਂ ਤਾਂ ਇਦਾਂ ਕਰਨ ਪੰਜਾਬ ਵਾਲੇ ਸਾਰੇ ਸਿੱਖ ਜ਼ਿੰਮੇਵਾਰੀ ਚੱਕਣ ਵੀ ਜਦੋਂ ਕੋਈ ਬੰਦਾ ਗਲਤੀ ਕਰਦਾ ਤੇ ਮੱਥੇ ਦੇ ਉੱਤੇ ਲਿਖ ਦਿਆ ਕਰਨ ਵੀ ਇਹ ਬਲਾਤਕਾਰੀ ਆ, ਇਹ RSS ਦਾ, ਇਹ ਫਲਾਨਾ ਢੀਂਗੜਾ। ਕਿਉਂਕਿ ਇਹ ਆ ਵੀ ਜਿਹੜੇ ਗਾਂਹ ਬੱਚੇ ਆਉਣੇ ਆ, ਵੀ ਆਪਣੇ ਬੱਚੇ ਜਿਹੜੇ ਵੱਡੇ ਹੋਣਗੇ ਸਿੱਖਾਂ ਦੇ ਜਾਂ ਪੰਜਾਬ ਦੇ, ਉਹ ਫਿਰ ਇਹਨਾਂ ਤੋਂ ਬਚ ਜਾਣਗੇ, ਸਾਡੇ ਵਾਂਗੂ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਇਸ ਕਰਕੇ ਇਹ ਵੀਡੀਓ ਜਿਹੜੇ ਜਿਹੜੇ ਪੇਜ ਤੇ ਹੈ, ਮਰਜ਼ੀ ਉਹਨਾਂ ਦੀ, ਆਪਦੀ ਮਰਜ਼ੀ ਨਾਲ ਪਾਈ ਆ, ਡਿਲੀਟ ਕਰਨੀ ਕਿ ਨਹੀਂ ਕਰਨੀ। ਪਰ ਇਸ ਚੀਜ਼ ਦਾ ਜਵਾਬ ਮੈਂ, ਇਹ ਜਿਹੜੀ ਗੱਲਬਾਤ ਆ, ਜਵਾਬ ਸੰਗਤ ਨੂੰ ਦਿੱਤਾ ਵੀ ਮੈਂ ਇਹਦੇ ਵਿੱਚ ਸਹੀ ਆ ਕਿ ਗਲਤ ਆ। ਉਹਨਾਂ ਨੂੰ ਜਵਾਬ ਜਿਹੜਾ ਮੈਂ ਦੇਣਾ, ਉਹ ਤਰੀਕਾ ਥੋੜਾ ਜਿਹਾ ਹੋਰ ਹਿਸਾਬ ਦਾ, ਉਹ ਹਜੇ ਨਹੀਂ, ਉਹ ਮੈਂ ਸਮੇਂ ਦੀ ਉਸ ਦੀ ਵੇਟ 'ਚ ਆ। ਰਣਜੀਤ ਸਿੰਘ ਬਾਹਰ ਆਊਗਾ, ਉਦੋਂ ਬਾਅਦ ਸਾਰਾ ਕੁਝ ਹੀ ਸਾਂਭ ਦੇਣਾ ਇੱਕੇ ਦਿਨ ਹੀ, ਫੇਰ ਵੇਖਾਂਗੇ ਕਿਹੜਾ ਬੋਲਦਾ ਕਿਹੜਾ ਨਹੀਂ, ਹਨਾ। ਆਪਾਂ ਨੂੰ ਕਿਸੇ ਦਾ ਡਰ ਭੈ ਨਹੀਂ ਹੈਗਾ, ਆਪਾਂ ਜਵਾਬਦੇਹ ਸੰਗਤ ਦੇ ਆ, ਕਿਸੇ ਲੰਡੀ ਬੁੱਚੀ ਦੇ ਨਹੀਂ। ਜਿਹੜੇ ਕੁੜੀਆਂ ਪਿੱਛੇ ਕੱਲ ਬਾਹਾਂ ਤੇ ਬਲੇਡ ਮਾਰਦੇ ਫਿਰਦੇ ਸੀ, ਜੇ ਅੱਜ ਉਹਨਾਂ ਨੇ ਬਾਣਾ ਪਾ ਲਏ ਨਾ, ਤੇ ਇਹਦਾ ਮਤਲਬ ਇਹ ਨਹੀਂ ਹੈਗਾ ਅਸੀਂ ਹਰੇਕ ਨੂੰ ਜਵਾਬ ਦਈਏ। ਸਾਡੀ ਤਾਂ 2000 ਸਨ ਦੀ, 2001 ਦੀ, 2002 ਦੀਆਂ ਫੋਟੋਆਂ ਵੇਖ ਲਿਓ, ਉਦੋਂ ਵੀ ਬਾਣੇ 'ਚ ਸੀ ਤੇ 2023 24 ਆ ਗਿਆ, ਅੱਜ ਵੀ ਬਾਣੇ 'ਚ ਆ। 24 24, 20 20 ਸਾਲ ਹੋ ਗਏ ਬਾਣਾ ਪਾਇਆਂ ਨੂੰ, ਤੇ ਜਿਨ੍ਹਾਂ ਨੇ ਕੱਲ ਫੋਟੋਆਂ ਵੇਖ ਕੇ ਬਾਣੇ ਪਾਏ ਆ ਤੇ ਉਹ ਸਾਥੋਂ ਅੱਜ ਜਵਾਬ ਮੰਗਦੇ ਆ, ਭਾਈ ਸਾਹਿਬ ਇਸ ਗੱਲ ਦਾ ਜਵਾਬ ਦਿਓ, ਠੀਕ ਆ। ਇਸ ਕਰਕੇ ਆ ਜਿਹੜੇ ਪੇਜਾਂ ਤੇ ਆ ਵੀਡੀਓ ਘੁੰਮਦੀ ਆ, ਪ੍ਰੇਮ ਕਰਨ ਵਾਲੇ ਸਿੰਘਾਂ ਨੂੰ ਬੇਨਤੀ ਆ ਵੀ ਇਹਨਾਂ ਨੂੰ ਕਮੈਂਟ ਦੇ ਵਿੱਚ ਜ਼ਰੂਰ ਪੁੱਛਿਓ ਵੀ ਭਾਈ ਤੁਹਾਡੀ ਈਰਖਾ, ਇੰਨੀ ਈਰਖਾ ਤੁਹਾਡੇ ਜ਼ਹਿਰ ਭਰੀ ਆ ਤੁਹਾਡੇ ਮਨ ਦੇ ਵਿੱਚ, ਜੇ ਕੋਈ ਊਂ ਹੀ ਖੁੰਦਕ ਆ ਤੇ ਤੁਸੀਂ ਜ਼ਰੂਰ ਸਾਨੂੰ ਸਟੋਰੀ ਪਾ ਕੇ ਦੱਸ ਦਿਓ ਵੀ ਭਾਈ ਤੇ ਵੇਖਣਾ ਸੀ, ਤੇ ਫਿਰ ਆਪਾਂ ਉਹ ਨਿਬੇੜਾ ਕਰ ਦਾਂਗੇ ਇਸ ਚੀਜ਼ ਦਾ। ਇਸ ਕਰਕੇ ਜੇ ਸੰਗਤ ਦਾ ਦਿਲ ਦੁਖਿਆ ਉਸ ਵੀਡੀਓ ਨੂੰ ਲੈ ਕੇ ਤੇ ਅਸੀਂ ਮਾਫੀ ਮੰਗਦੇ ਹਾਂ, ਕਿਉਂਕਿ ਇਹ 'ਚ ਸਾਡਾ ਕਸੂਰ ਕੋਈ ਨਹੀਂ ਹੈਗਾ, ਕਿਉਂਕਿ ਸਾਡੇ ਨਾਲ ਰਹੇ ਹੋਏ ਬੰਦੇ ਬਹੁਤ ਬਦਲੇ ਆ, ਸਾਡੇ ਨਾਲ ਰਹੇ ਹੋਏ ਬੰਦੇ ਕੱਲ ਨੂੰ ਕੁਝ ਵੀ ਬਣ ਸਕਦੇ ਆ, ਠੀਕ ਆ। ਇਸ ਕਰਕੇ ਇਸ ਚੀਜ਼ ਨੂੰ ਬਾਹਲਾ ਸੀਰੀਅਸ ਨਹੀਂ ਲੈਣਾ ਗਾ ਤੇ ਬਾਕੀ ਸਭ ਚੜ੍ਹਦੀ ਕਲਾ 'ਚ ਰਹਿਣ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।